ਪਿਛਲੇ ਦਿਨੀ ਪਾਕਿਸਤਾਨ ਵੱਲੋਂ ਵਿੰਗ ਕਮਾਂਡਰ ਅਭਿਨੰਦਨ ਨੂੰ ਰਿਹਾ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਹੁਣ 1965 ਦੀ ਜੰਗ ਬੰਦੀ ਦੌਰਾਨ ਪਾਕਿਸਤਾਨ 'ਚ ਬੰਦੀ ਬਣਾਏ ਗਏ ਗੁਰਦਾਸਪੁਰ ਦੇ ਜਵਾਨ ਸੁਜਾਨ ਸਿੰਘ ਨੂੰ ਰਿਹਾ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਇਹਨਾਂ ਅੱਖਾਂ ਨੂੰ ਅੱਜ ਵੀ ਉਡੀਕ ਹੈ ਆਪਣੇ ਭਰਾ ਦੀ, ਜੋ 55 ਸਾਲ ਤੋਂ ਪਾਕਿਸਤਾਨ ਦੀ ਜੇਲ੍ਹ 'ਚ ਬੰਦ ਹੈ। ਪਰਿਵਾਰਕ ਮੈਂਬਰਾਂ ਮੁਤਾਬਕ ਸੁਜਾਨ ਸਿੰਘ 1957 ਨੂੰ ਭਾਰਤੀ ਫੌਜ ਦੀ 14 ਫੀਲਡ ਰੈਜੀਮੈਂਟ 'ਚ ਭਰਤੀ ਹੋਇਆ ਸੀ ਅਤੇ 1965 'ਚ ਭਾਰਤ ਪਾਕਿਸਤਾਨ ਦੀ ਜੰਗ 'ਚ ਸੁਜਾਨ ਸਿੰਘ ਛੱਬ ਜੋੜੀਆਂ ਦੇ ਬਟਾਲਾ ਸੈਕਟਰ 'ਚ ਪਾਕਿਸਤਾਨ ਫੌਜ ਵੱਲੋਂ ਕੈਦ ਕਰ ਲਿਆ ਗਿਆ। ਜੰਗ ਖਤਮ ਹੋਣ ਦੇ ਐਲਾਨ ਤੋਂ ਬਾਅਦ ਉਹ ਵਾਪਸ ਨਹੀਂ ਆਇਆ। ਜਵਾਨ ਸੁਜਾਨ ਸਿੰਘ ਦੇ ਪਰਿਵਾਰਕ ਮੈਂਬਰਾਂ ਨੇ ਭਾਰਤ ਸਰਕਾਰ ਨੂੰ ਮੰਗ ਕੀਤੀ ਕਿ ਜੇਕਰ ਵਿੰਗ ਕਮਾਂਡਰ 2 ਦਿਨ 'ਚ ਪਾਕਿਸਤਾਨ ਤੋਂ ਵਾਪਸ ਆ ਸਕਦਾ ਹੈ ਤਾਂ ਭਾਰਤ ਸਰਕਾਰ ਕੋਈ ਸਖਤ ਕਦਮ ਚੁੱਕੇ ਕਿ ਸੁਜਾਨ ਸਿੰਘ ਨੂੰ ਵੀ ਰਿਹਾ ਕਰਵਾਵੇ।
ਕਹਿੰਦੇ ਜਦੋਂ ਸਾਡਾ ਭਰਾ ਪਾਕਿਸਤਾਨ 'ਚ 54 ਸਾਲ ਹੋ ਗਿਆ ਧੱਕੇ ਖਾਂਦਾ, ਉਹ ਵੀ ਇਸ ਤਰ੍ਹਾਂ ਦੇਸ਼ ਦੀ ਸੇਵਾ ਲਈ ਜਾਂ ਦੇਸ਼ ਦੀ ਲੜਾਈ 'ਚ ਗਿਆ, ਯੁੱਧਬੰਦੀ 'ਚ ਗਿਆ ਸੀਗਾ ਅਤੇ ਉਹ ਚਲੋ ਉੱਧਰ ਬੰਦੀ ਹੋ ਗਿਆ ਕਿਸੇ ਕਾਰਨ ਅਤੇ ਉਹਨੂੰ ਵਾਪਸ ਲਿਆਂਦਾ ਜਾਵੇ। ਅਸੀਂ ਗੌਰਮੈਂਟ ਕੋਲੋਂ ਬਹੁਤ ਬਹੁਤ ਉਮੀਦ ਰੱਖਦੇ ਹਾਂ, ਆਸ ਰੱਖਦੇ ਹਾਂ ਵੀ ਸਾਡੇ ਨਾਲ 54 ਬੰਦੇ ਉਹਦੇ ਜਿਹੜੇ ਹੋਰ ਨੇ, ਉਹਨਾਂ ਦੀ ਵੀ ਪੈਰਵਾਈ ਕੀਤੀ ਜਾਵੇ।
ਉਹ ਅੱਜ ਤੱਕ ਪੂਰੀ ਉੱਥੇ ਜੇਲ੍ਹ ਦੇ ਵਿੱਚ ਠੀਕ ਠਾਕ ਹੈਗੇ ਨੇ। ਸਾਨੂੰ ਕਾਫੀ ਸਬੂਤ ਉਹਨਾਂ ਦੇ ਮਿਲੇ ਆ ਕਿ ਉਹ ਤੁਹਾਡੇ ਚਾਚਾ ਜੀ ਉੱਥੇ ਠੀਕ ਹੈਗੇ ਆ, ਤੇ ਪਰ ਸਰਕਾਰ ਨੇ ਸਾਡੀ ਕੋਈ ਵੀ ਮੰਗ ਪੂਰੀ ਨਹੀਂ ਕੀਤੀ ਕਦੀ ਵੀ। ਆਪਾਂ ਬਹੁਤ ਵਾਰੀ ਕੀਤਾ ਕੰਮ ਵੀ ਸਾਡੇ ਚਾਚਾ ਜੀ ਨੂੰ ਬੁਲਾਇਆ ਜਾਏ, ਅੱਜ ਤੱਕ ਸਾਡੀ ਕਿਸੇ ਨੇ ਇਸ ਗੱਲ ਦੀ ਸੁਣੀ। 14 ਫਿਰ ਜੂਨ 'ਚ ਹੀ ਤੇ ਛੰਭ ਜੋੜੀਆਂ 'ਚ ਉਹ ਲਾਪਤਾ ਹੋਏ ਸੀ, ਤੇ ਜਿਸ ਤਰ੍ਹਾਂ ਅਭਿਨੰਦਨ ਨੂੰ ਲਾਪਤਾ ਹੀ ਕਿਹਾ ਗਿਆ ਸਰਕਾਰ ਨੇ, ਉਹਨੂੰ ਸਰਕਾਰ ਨੇ ਇਹ ਨਹੀਂ ਕਿਹਾ ਕਿ ਸਾਡਾ ਪਾਕਿਸਤਾਨੀ ਵਿੱਚ ਮਤਲਬ ਫੜਿਆ ਗਿਆ, ਤੇ ਸਾਡੇ ਚਾਚਾ ਜੀ ਨੂੰ ਵੀ ਲਾਪਤਾ ਹੀ ਲਿਖਿਆ ਸੀ। ਹਜੇ ਤੱਕ ਉਹਨਾਂ ਨੂੰ ਲਾਪਤਾ ਹੀ ਲਿਖਦੀ ਆ ਕਿ ਜਿਹੜਾ ਸਾਡੇ ਕੋਲ ਸਾਰੇ ਸਬੂਤ ਹੈਗੇ ਕਿ ਸਾਡੇ ਚਾਚਾ ਜੀ ਪਾਕਿਸਤਾਨੀ ਜੇਲ੍ਹ 'ਚ ਬੰਦ ਆ। ਦੇਖੋ ਜੀ, ਇਹਨੂੰ ਸਾਰੇ ਲੋਕੀ ਹੀਰੋ ਕਹਿੰਦੇ ਆ ਤੇ ਸਾਡੇ ਚਾਚਾ ਜੀ ਤੇ ਡਬਲ ਹੀਰੋ ਆ ਹਿਸਾਬ ਨਾਲ ਕਿ ਉਹ ਸਾਰੀ ਉਮਰ ਹੀ ਉਹਨਾਂ ਦੇਸ਼ ਵਾਸਤੇ ਕਰ ਛੱਡੀ ਆ।
1965 ਦੀ ਜੰਗ 'ਚ ਭਾਰਤ ਦੇ ਜਿਹੜੇ ਜਵਾਨ ਪਾਕਿਸਤਾਨ ਦੀਆਂ ਜੇਲ੍ਹਾਂ 'ਚ ਬੰਦ ਨੇ, ਉਹ ਅਜੇ ਵੀ ਆਜ਼ਾਦ ਨਹੀਂ ਕਰਵਾਏ ਗਏ। ਸੁਜਾਨ ਸਿੰਘ ਵਾਂਗ ਕਈ ਜਵਾਨ ਇਸ ਉਡੀਕ 'ਚ ਨੇ ਕਿ ਸ਼ਾਇਦ ਕਿਸੇ ਦਿਨ ਉਹਨਾਂ ਨੂੰ ਆਪਣੇ ਵਤਨ ਜਾਣ ਦਾ ਮੌਕਾ ਮਿਲੇਗਾ। ਪਰ ਹੁਣ ਦੇਖਣਾ ਇਹ ਹੋਵੇਗਾ ਕਿ ਭਾਰਤ ਸਰਕਾਰ ਕਦੋਂ ਇਹਨਾਂ ਜਵਾਨਾਂ ਦੀ ਰਿਹਾਈ ਬਾਰੇ ਪਾਕਿਸਤਾਨ ਨਾਲ ਗੱਲ ਕਰਦੀ ਹੈ। ਦੀਨਾਨਗਰ ਤੋਂ ਦੀਪਕ ਕੁਮਾਰ ਦੀ ਰਿਪੋਰਟ।